ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਲੂਆਂ ਨੂੰ ਉਬਾਲ ਕੇ ਆਪਾਂ ਨੇ ਆਲੂਆਂ ਨੂੰ ਛਿੱਲ ਲਿਆ ਏ। ਚਾਰ ਸੌ ਗ੍ਰਾਮ ਆਪਾਂ ਨੇ ਬੇਸਣ ਲਿਆ ਏ। ਅੱਧਾ ਚਮਚ ਪਾਵਾਂਗੇ ਨਮਕ ਦਾ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਆਪਾਂ ਅਜਵਾਇਣ ਲਈ ਆ, ਮਿੱਠਾ ਸੋਡਾ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚਾਰ ਸੌ ਗ੍ਰਾਮ ਆਪਾਂ ਨੇ ਬੇਸਣ ਲਿਆ, ਇਹਦੇ ਵਿੱਚ ਹੁਣ ਪਾਣੀ ਐਡ ਕਰਨਾ ਹੈ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮਿਕਸ ਕਰੀ ਜਾਵਾਂ। ਇਸ ਤਰ੍ਹਾਂ ਦਾ ਬੈਟਰ ਤਿਆਰ ਕਰ ਲਿਆ ਆਪਾਂ ਨੇ, ਨਾ ਹੀ ਜ਼ਿਆਦਾ ਆਪਣਾ ਪਤਲਾ ਹੈ, ਨਾ ਹੀ ਗਾੜਾ ਹੈ। ਤੇਲ ਦੇ ਗਰਮ ਹੋਣ ਤੋਂ ਬਾਅਦ ਇਸ ਤਰ੍ਹਾਂ ਆਪਾਂ ਨੇ ਸਾਬੁਤ ਧਨੀਏ ਨੂੰ ਕੁੱਟ ਲਿਆ, ਦੋ ਚਮਚ ਦੇ ਕਰੀਬ ਨੇ ਸਾਬੁਤ ਧਨੀਆ, ਤੇ ਨਾਲ ਹੀ ਪਾ ਦੇਵਾਂਗੇ ਆਪਾਂ ਇਸ ਤਰ੍ਹਾਂ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਪਿਆਜ਼ ਦਾ ਥੋੜ੍ਹਾ ਜਿਹਾ ਬਸ ਆਪਾਂ ਨੇ ਕੱਚਾਪਨ ਜਿਹਾ ਦੂਰ ਕਰਨਾ। ਮਟਰ ਵੀ ਪਾ ਸਕਦੇ ਹੋ ਹਰੇ। ਮਸਾਲੇ ਇੱਕ ਚਮਚ ਲਿਆ ਆਪਾਂ ਲਾਲ ਮਿਰਚ, ਇੱਕ ਚਮਚ ਲਿਆ ਗਰਮ ਮਸਾਲਾ, ਅੱਧਾ ਚਮਚ ਲਿਆ ਧਨੀਆ ਪਾਊਡਰ, ਇੱਕ ਚਮਚ ਛੋਟਾ ਲਿਆ ਆਪਾਂ ਨੇ ਹਲਦੀ ਤੇ ਇੱਕ ਚਮਚ ਲਿਆ ਆਪਾਂ ਨੇ ਨਮਕ ਦਾ। ਮਸਾਲੇ ਐਡ ਕਰ ਦੇਵਾਂਗੇ ਆਪਾਂ ਸਾਰੇ। ਮੇਥੀ, ਦੋ ਮਿੰਟ ਤੜਕੇ ਨੂੰ ਸੇਕ ਲੱਗਣ ਤੋਂ ਬਾਅਦ ਉਬਲੇ ਹੋਏ ਆਲੂ ਪਾ ਦੇਵਾਂਗੇ। ਗੈਸ ਕਰ ਦੇਵਾਂਗੇ ਬੰਦ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਲੂਆਂ ਨੂੰ। ਭਰਮੇ ਬ੍ਰੈਡ ਆਪਾਂ ਨੇ ਬਣਾ ਕੇ ਤਿਆਰ ਕਰ ਲਏ।
ਜੇਕਰ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਸਾਡੀਆਂ ਹੋਰ ਰੈਸਪੀ ਦੇਖਣ ਵਾਸਤੇ।